ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਦੋਸਤੋ, ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਰਾਜਵੀਰ ਜਵੰਦਾ, ਜਿਸ ਦੀ ਮੌਤ ਨੂੰ ਹੁਣ ਘੱਟੋ ਘੱਟ ਵੀਹ ਬਾਈ ਦਿਨ ਹੋ ਚੁੱਕੇ ਹਨ ਤੇ ਹਾਲੇ ਤੱਕ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਪੂਰੀ ਤਰ੍ਹਾਂ ਉਸੇ ਤਰ੍ਹਾਂ ਹਮਦਰਦੀ ਛਾਈ ਹੋਈ ਹੈ। ਪੰਜਾਬ ਦੇ ਜਿਹੜੇ ਸਿੰਗਰ ਹਨ, ਉਹ ਲਗਾਤਾਰ ਉਹਨਾਂ ਦੇ ਜਿਹੜੇ ਬਵੰਜਾ ਸ਼ੋਅ ਰਹਿੰਦੇ ਹਨ, ਵਾਰੋ ਵਾਰੀ ਲਗਾ ਕੇ ਤੇ ਉਸ ਦੀ ਆਮਦਨ ਪਰਿਵਾਰ ਨੂੰ ਦੇ ਰਹੇ ਹਨ। ਦੋਸਤੋ, ਇਸ ਨੂੰ ਕਹਿੰਦੇ ਹਨ ਕਿ ਦੁੱਖ ਦੇ ਸਮੇਂ ਦੇ ਵਿੱਚ ਪਰਿਵਾਰ ਦੇ ਨਾਲ ਖੜਨਾ। ਪਰ ਦੂਜੇ ਪਾਸੇ ਹੋਰ ਵੱਡੀਆਂ ਖਬਰਾਂ ਆ ਰਹੀਆਂ ਹਨ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਹਫੜਾ ਦਫੜੀ ਮਚੀ ਹੋਈ ਹੈ ਕਿ ਆਖਰਕਾਰ ਇਹ ਖਬਰ ਸੱਚੀ ਹੈ ਜਾਂ ਫਿਰ ਝੂਠੀ ਹੈ। ਜੀ ਹਾਂ ਦੋਸਤੋ, ਹੁਣ ਰਾਜਵੀਰ ਜਵੰਦਾ ਦੀ ਭੈਣ ਦੇ ਉੱਤੇ ਇਹ ਦੋਸ਼ ਲਗਾਏ ਜਾ ਰਹੇ ਹਨ ਕਿ ਰਾਜਵੀਰ ਜਵੰਦਾ ਦੀ ਭੈਣ ਦਾ ਆਪਣੇ ਭਰਾ ਨੂੰ ਮਰਾਉਣ ਦੇ ਪਿੱਛੇ ਜਵੰਦਾ ਨੂੰ ਵੱਡਾ ਹੱਥ ਹੈ। ਉਹ ਉਸਦੇ ਦੋਸਤਾਂ ਦੇ ਨਾਲ ਮਿਲੀ ਹੋਈ ਸੀ ਤੇ ਉਸਨੇ ਜਵੰਦਾ ਨੂੰ ਇਸ ਤਰ੍ਹਾਂ ਮਰਾਇਆ ਹੈ। ਇਹ ਇੱਥੋਂ ਪਤਾ ਲੱਗਦਾ ਹੈ ਕਿ ਰਾਜਵੀਰ ਜਵੰਦਾ ਦੇ ਭੋਗ ਵਾਲੇ ਦਿਨ ਉਸਦੀ ਭੈਣ ਨੇ ਰੰਗ ਬਰੰਗਾ ਫੁੱਲਾਂ ਵਾਲਾ ਸੂਟ ਪਾਇਆ ਹੋਇਆ ਸੀ। ਪੰਜਾਬ ਦੇ ਲੋਕਾਂ ਨੇ ਇਹ ਵੱਡੇ ਇਲਜ਼ਾਮ ਉਸਦੀ ਭੈਣ ਦੇ ਉੱਤੇ ਲਗਾਏ ਹਨ ਕਿ ਜੇਕਰ ਉਸ ਨੂੰ ਇੰਨਾ ਦੁੱਖ ਹੁੰਦਾ ਤਾਂ ਉਹ ਅਜਿਹਾ ਸੂਟ ਨਾ ਪਾਉਂਦੀ। ਤਾਂ ਉਸਦੇ ਬਾਕੀ ਪਰਿਵਾਰ ਨੇ, ਮਾਂ ਨੇ, ਪਤਨੀ ਨੇ, ਬੱਚਿਆਂ ਨੇ ਚਿੱਟੇ ਰੰਗ ਦੇ ਸੂਟ ਪਾਏ ਹੋਏ ਸੀ ਤੇ ਮਾਸਕ ਲਗਾਏ ਹੋਏ ਸੀ। ਜਿਹੜੀ ਭੈਣ ਹੈ, ਉਸਨੇ ਕਹਿੰਦੇ ਹਨ ਕਿ ਮਾਸਕ ਵੀ ਨਹੀਂ ਲਗਾਇਆ ਸੀ ਤੇ ਚਿੱਟੇ ਰੰਗ ਦਾ ਸੂਟ ਵੀ ਨਹੀਂ ਪਾਇਆ ਸੀ, ਕਾਲੇ ਰੰਗ ਦਾ ਫੁੱਲ ਬੂਟੀਆਂ ਵਾਲਾ ਸੂਟ ਪਾਇਆ ਹੋਇਆ ਸੀ, ਜਿਸ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਵੱਡੇ ਸਵਾਲ, ਵੱਡੇ ਇਲਜ਼ਾਮ ਭੈਣ ਦੇ ਉੱਤੇ ਲਗਾਏ ਹਨ ਤੇ ਇਹ ਵੀ ਦੱਸਿਆ ਹੈ ਕਿ ਉਹ ਉਸਦੇ ਦੋਸਤਾਂ ਦੇ ਨਾਲ ਮਿਲੀ ਹੋਈ ਸੀ। ਮੇਰੀ ਇੱਕ ਬੇਨਤੀ ਹੈ ਕਿ ਜਿਹੜੇ ਲੋਕ ਬੇਸਮਝ ਮੂਰਖ ਲੋਕ ਉਸਦੀ ਭੈਣ ਦੇ ਉੱਤੇ ਇਲਜ਼ਾਮ ਲਗਾ ਰਹੇ ਹਨ, ਕਿ ਉਹਨਾਂ ਦੇ ਕੋਲ ਕੋਈ ਸਬੂਤ ਹੈ ਕਿ ਉਹ ਦੋਸਤਾਂ ਦੇ ਨਾਲ ਮਿਲੀ ਹੋਈ ਸੀ, ਕਿ ਉਸਨੇ ਆਪਣੇ ਭਰਾ ਜਵੰਦਾ ਨੂੰ ਮਰਾਇਆ ਹੈ? ਕਿ ਤੁਸੀਂ ਕਿੱਥੋਂ ਇਹ ਖਬਰਾਂ ਪੜ੍ਹ ਕੇ ਉਸਦੀ ਭੈਣ ਦੇ ਬਾਰੇ ਅਜਿਹਾ ਬਿਆਨ ਦਿੰਦੇ ਹੋ, ਅਜਿਹੀਆਂ ਅਫਵਾਹਾਂ ਫੈਲਾਉਂਦੇ ਹੋ? ਦੋਸਤੋ, ਇਹ ਵੀਡੀਓ ਤੁਹਾਡੇ ਨਾਲ ਇਸ ਲਈ ਸਾਂਝੀ ਕੀਤੀ ਹੈ ਕਿ ਸਾਡਾ ਫਰਜ਼ ਬਣਦਾ ਹੈ ਅਫਵਾਹਾਂ ਤੋਂ ਬਚੋ ਤੇ ਦੁੱਖ ਦਾ ਸਮਾਂ ਹੈ ਪਰਿਵਾਰ ਦੇ ਨਾਲ ਖੜੋ। ਅਜਿਹੇ ਲੋਕਾਂ ਦੀਆਂ ਖਬਰਾਂ ਤੋਂ ਬਚੋ ਜੋ ਪਰਿਵਾਰ ਦੇ ਦੁੱਖ ਦੇ ਸਮੇਂ ਦੇ ਵਿੱਚ ਨਾਲ ਨਹੀਂ ਖੜਦਾ। ਦੋਸਤੋ, ਸਾਰੇ ਹੀ ਸਿੰਗਰ, ਸਾਰੇ ਹੀ ਪੰਜਾਬ ਦੇ ਲੋਕ ਰਾਜਵੀਰ ਜਵੰਦਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ ਤੇ ਰਾਜਵੀਰ ਜਵੰਦਾ ਦੀ ਮਾਂ ਤੇ ਪਤਨੀ ਤੇ ਬੱਚਿਆਂ ਉੱਤੇ ਤੇ ਭੈਣ ਉੱਤੇ ਸਾਨੂੰ ਬਿਲਕੁਲ ਵੀ ਗਲਤ ਇਲਜ਼ਾਮ ਨਹੀਂ ਲਗਾਉਣੇ ਚਾਹੀਦੇ, ਕਿਉਂਕਿ ਦੋਸਤੋ ਪਰਿਵਾਰ ਨੂੰ ਬਹੁਤ ਵੱਡਾ ਧੱਕਾ ਲੱਗਿਆ ਹੈ। ਦੋਸਤੋ, ਇਹ ਗੱਲ ਦੀ ਪੂਰੀ ਤਰ੍ਹਾਂ ਪੁਸ਼ਟੀ ਹੋ ਚੁੱਕੀ ਹੈ ਕਿ ਉਸ ਦੀ ਭੈਣ ਨੇ ਤੇ ਉਸ ਦੀ ਮਾਂ ਨੇ ਤੇ ਉਸ ਦੇ ਬੱਚਿਆਂ ਨੇ ਤੇ ਰਾਜਵੀਰ ਜਵੰਦਾ ਦੀ ਪਤਨੀ ਨੇ ਰਾਜਵੀਰ ਜਵੰਦਾ ਨੂੰ ਮਰਾਣ ਦੇ ਪਿੱਛੇ ਕੋਈ ਵੀ ਹੱਥ ਨਹੀਂ। ਸਾਰੀਆਂ ਝੂਠੀਆਂ ਅਫਵਾਹਾਂ ਨੈੱਟ ਦੇ ਉੱਤੇ ਫੈਲ ਰਹੀਆਂ ਹਨ, ਇਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ। ਜਿਵੇਂ ਕੋਈ ਵੱਡੀ ਜਾਣਕਾਰੀ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਪਰ ਇਹ ਵੀਡੀਓ ਨੈੱਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਲੀਕ ਹੋ ਰਹੀ ਹੈ। ਤਾਂ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।